ਇਸ ਵੇਲੇ ਦੀ ਵੱਡੀ ਅਪਡੇਟ ਸੁਖਬੀਰ ਸਿੰਘ ਬਾਦਲ ਨਾਲ ਜੁੜੀ ਮੇਰੀ ਇਹ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਗੁਰਦੁਆਰਾ ਅੰਮ੍ਰਿਤਸਰ ਵੀ ਕੇ ਮੱਥਾ ਟੇਕਣ ਜਾ ਰਹੇ ਸਨ ਤਾਂ ਇਸ ਮੌਕੇ ਪੁਲਿਸ ਨੇ ਉਹਨਾਂ ਨੂੰ ਹਰਾਸਤ ਦੇ ਵਿੱਚ ਲੈ ਲਿਆ ਹੈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਦੀ ਪੁਲਿਸ ਮੁਲਾਜ਼ਮਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆ ਰਹੀ ਆ। ਤਾਂ ਇਸ ਮੌਕੇ ਉਹਨਾਂ ਪੱਤਰਕਾਰ ਨਾਲ ਗੱਲਬਾਤ ਕਰਦੇ ਆ ਕਿ ਆ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਲਾਗੂ ਹੋ ਗਈ ਹੈ। ਕੀ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ? ਆਓ ਸੌਂਦਿਆਂ। ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ ਹੈ। ਸਰ ਰੋਕ ਨਹੀਂ ਸਕਦੇ ਜੀ ਕਿਸ ਵਾਸਤੇ ਰੋਕਣਾ ਗੁਰੂ ਘਰ ਨਹੀਂ ਗੁਰੂ ਘਰ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਆਰਡਰ ਖਾਣ ਨੂੰ ਕਿਹਨੇ ਦਿੱਤੇ ਹੈ ਭਗਵਾਨ ਤੁਮਾਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਨਹੀਂ ਸਾਡੇ ਸੀਨੀਅਰ ਦੇ ਨਹੀਂ ਸਰ ਫ੍ਰਮ ਦਾਪਾਰਟਮੈਂਟ ਦੇ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਵੀਰ ਸਰ ਕਿਸੇ ਵੀ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਭਲੀ ਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਇਹ ਤੁਹਾਨੂੰ ਪਤਾ ਨਹੀਂ ਨਹੀਂ ਮੈਂ ਤਾਂ ਕੋਈ ਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਜੇ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਦੇਖ ਕੇ ਚੱਲੋ ਸਾਨੂੰ ਨਾਂ ਨਾਲ ਲੈ ਕੇ ਚੱਲੋ ਲੈ ਜੀ ਮੈਂ ਲੋਕਾਂ ਦੇ ਤੱਕ ਲੈ ਜਾਣਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕੰਮ ਬੰਦ ਕੀਤੀ ਹੋਇਆ ਸਰ ਥੋੜੀ ਜਿਹਾ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਅਜੇ ਬੰਦ ਕੀਤੀ ਹੋਇਆ ਸਰ ਨਹੀਂ ਸਰ ਗੁਰਦੁਆਰਾ ਸਾਹਿਬ ਦਾ ਰੋਡ ਤਾਂ ਚੱਲਦੀ ਹੈ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆਹ ਆਹ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਹਾਂ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਤੁਰ ਤੁਰ ਜਲਦੀ ਜਿਹੜੇ ਪਾਸੇ ਨੂੰ ਚੱਲੋ ਮੈਮ ਮੈਮ ਮੈਂ ਇੱਥੇ ਬੈਠਾ ਹਾਂ ਤੁਸੀਂ ਆਜੋ ਮੈਮ ਮੈਮ ਸਰ ਦੇ ਕੋਲ ਤੇ ਦੌਰ ਤੇ ਕਹਿ ਰਹੇ ਨਹੀਂ ਕਿ ਇੱਕ ਜੁੜਾ ਹੈ ਬਈ ਬੰਤੇ ਕੀ ਹੋ ਤੁਸੀਂ ਸਟੇਟਿਕਨ ਲਈ ਜਾਣਾ ਸੀ ਕਿ ਟ੍ਰੇਨ ਕਿੰਨਾ ਚੱਲ ਰਹੀ ਹੈ ਤੁਸੀਂ ਦੱਸੋ ਕਿ ਸਰਪੀ ਸਰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੇਰੇ ਰੋਕਸਾ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰਦੁਆਰਾ ਸਾਹਿਬ ਤੁਸੀਂ ਬਾਅਦ ਜਾ ਦੇ ਦੋ ਕਿਉਂ ਇਹ ਕੋਈ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਹੋ ਜਾ ਤੁਸੀਂ ਤਸਮਨ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਸਰ ਤੁਸੀਂ ਫਿਰ ਗ੍ਰਿਫਤਾਰੀ ਦੇ ਦੋ ਸੱਜੇ ਨਹੀਂ ਗੱਲ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਸੁਝਾਅ ਦੇਣਾ ਸਰ ਤੇ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਤੁਸੀਂ ਇਹਨਾਂ ਨੂੰ ਟੱਪ ਜਾਓ ਹਾਂ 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 ਸਰ ਮੈਂ ਸਰ ਮੈਂ ਤਾਂ 60 ਬੱਜੀ ਦੀ ਹੈ ਮੈਂ ਤਾਂ ਦਾਈ ਕਹਿੰਦਾ ਪਿੱਛੋਂ ਤਾਂ ਕੰਮ ਰੋ ਯਾਰ ਚਲੋ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾਂ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਦਿਓ ਸਰ ਲਿਖੇ ਦੇ ਦੋ ਲਿਖੇ ਦੇ ਦੇ ਨਹੀਂ ਪਰ ਇੱਕ ਗੱਲ ਹੱਦ ਹੋ ਗਈ ਮੈਂ ਕਹਿਣਾ ਚਾਹਣਾ ਸਰ ਯਾਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਤੇ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਆਪਣ ਘੜਟ ਘੜਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲਏ ਕਿਹੜਾ ਕੀ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸਿੱਖੋ ਯਾਰ ਜਦੋਂ ਤੋਂ ਗੁਰਦੁਆਰਾ ਸਾਹਿਬ ਜਾਣ ਦੋ ਅਸੀਂ ਅਸੀਂ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰਸ ਆ ਸਾਡਾ ਰੂਲ ਆ ਆਰਡਰ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰ ਦੇ ਦੋ ਨਹੀਂ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰ ਦੇ ਵੀ ਤਣਾਓ ਜੀ ਦੇਈਏ ਤੁਹਾਨੂੰ ਰੱਖਦੇ ਸਰ ਨਹੀਂ ਦੇ ਦਿਆ ਆਰਡਰ ਨੂੰ ਸ਼ੁਰੂ ਕਰ ਚੱਲ ਸਰ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲਸਾ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ ਉਹ ਪ੍ਰੋਟੈਕਟਿਵ ਜੀ ਅਸੀਂ ਗੁਰਦੁਆਰਾ ਸਾਹਿਬ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ ਨਹੀਂ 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 ਸਰ ਸਾਡੇ ਤਾਂ ਕਿਹੜੇ ਤੁਹਾਨੂੰ ਇੱਕ ਅੰਦਰ ਰੁਕ ਜਾਓ ਸੀ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਭ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਜੀ ਤੁਹਾਨੂੰ ਇੱਕ ਘੰਟੇ ਭੇਜਦੇ ਸਰ ਨਹੀਂ ਨਹੀਂ ਮੈਨੂੰ ਇੱਕ ਘੰਟਾ ਲੱਗਦਾ ਸਰ ਤੁਹਾਨੂੰ ਆਰਡਰ ਕਿਦਾ ਆਇਆ ਤੁਹਾਨੂੰ ਇਟਸ ਵੈਰੀ ਗਲੀ ਫਰਮ ਮਾਈ ਡਿਪਾਰਟਮੈਂਟ ਸਰ ਕਿਹੜੇ ਆਰਡਰ ਦਿਖਾਓ ਡਿਪਾਰਟਮੈਂਟ ਕਿਹੜਾ ਨਹੀਂ ਨਹੀਂ ਇੱਕ ਪਹਿਲਾਂ ਜਾਨਾ ਕਿਹੜੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਦਾ ਹੈ ਸਰ ਜੋ ਮੇਰੇ ਸੀਨੀਅਰਸ ਨੇ ਸਰ ਨਹੀਂ ਨਹੀਂ ਨਾ ਦੱਸਿਓ ਮੈਨੂੰ ਹੁਣ ਮੇਰੇ ਹਨ ਮੇਰੇ ਸੀਨੀਅਰ ਆ ਲੈ ਕੇ ਸੀਨੀਅਰ ਦਾ ਨਾਮ ਤੇ ਥੋੜਾ ਹੋਣਾ ਹੈ ਕੇ.ਪੀ ਵਾਲੀ ਐ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਐਸ.ਐਸ.ਪੀ ਜੀ ਨੇ ਮੇ ਡੀ.ਆਈ.ਜੀ ਨੇ ਮੇਰੇ ਡੀ.ਜੀ.ਪੀ ਤੱਕ ਸਾਰੇ ਗੱਲ ਕਰਾ ਦਿਓ ਮੇਰੀ ਐਂਕਲ ਡੀ.ਜੀ.ਪੀ ਨਾਲ ਗੱਲ ਕਰਾ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਹੈ ਕਿ ਗੱਲ ਕਰਾ ਦਿਓ ਡੀ.ਜੀ.ਪੀ ਸਾਹਿਬ ਨਾਲ ਤੁਸੀਂ ਥੋੜੀ ਬੇਚਾਨ ਮੈਂ ਕਰਾ ਦਿੰਦਾ ਨਹੀਂ ਖੜੇ ਆਂ ਵੇਟ ਨੂੰ ਕੀ ਕਰਾਓ ਠੀਕ ਗੱਲ ਕਰਾ ਦਿਨਾ ਖੜੇ ਆਂ ਸੀ ਕਰਾ ਦਿਓ ਕਰਾਓ ਜੀ ਕਰਾਓ ਜਦੋਂ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਉਹ ਬੰਦਾ ਤਾਂ ਮੈਂ ਤਾਂ ਕੇਜਰੀਵਾਲ ਨਾਲੋਂ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ ਸਰੂ ਮੈਂ ਚੱਲੀ ਦਲ ਦੇ ਪ੍ਰਧਾਨ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸਰ ਜੀ ਮਰ ਸਰ ਜੀ ਮਰ ਸਾਰੇ ਤੁਸੀਂ ਸਾਰੇ ਜੀ ਜਾਨਾ ਚਾਹੁੰਦੇ ਸੀ ਗੁਰੂ ਘਰ ਜਾਣ ਕੇਜਰੀਵਾਲ ਨੇ ਐਮਰਜੈਂਸੀ ਲਾਜੀ ਪੰਜਾਬ ਡੈਮੋਕਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਿਉਂ ਡੁੱਬ ਮਰਨਾ ਚਾਹੀਦਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਕੇਜਰੀਵਾਲ ਨੇ ਨਹੀਂ ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੇ ਕੀਤਾ